ਇੱਕ ਕੋਈ ਨੌਜਵਾਨ ਗੱਭਰੂ ਕਬੱਡੀ ਖੇਡਦਾ ਸੀ, ਪਲੇਅਰ ਸੀ, ਗਲਤ ਸੰਗਤ ਦਾ ਸ਼ਿਕਾਰ ਹੋ ਗਿਆ, ਨਸ਼ੇ ਪੈ ਗਿਆ, ਮਾੜੇ ਕਰਮ, ਟੀਕੇ ਲਾਉਣ ਲੱਗ ਗਿਆ, ਸਰੀਰ ਰਹਿ ਗਿਆ, ਵਿਆਹ ਹੋ ਗਿਆ ਸੀ। ਉਹ ਚਲੋ ਸਮਝਾਇਆ ਟੀਮ ਨੇ, ਲਾਡੀ ਵਰਗਿਆਂ ਨੇ ਸਮਝਾਇਆ, ਚੜੈਕ ਵਾਲਿਆਂ ਨੇ ਵੀ ਨਾ ਵੀ ਕਾਕਾ ਇਹ ਕੰਮ ਨਹੀਂ ਚੰਗਾ, ਆਪਾਂ ਪਲੇਅਰ ਬੰਦੇ ਆ। ਸਮਝ ਗਿਆ ਉਹ। ਉਹ ਕਹਿੰਦਾ ਨਾ ਆਪਣੇ ਕੰਮ ਦਾ ਹੀ ਨਹੀਂ ਇਹ ਨਸ਼ਾ, ਛੱਡਤਾ ਉਹਨੇ। ਹੁਣ ਉਹਨਾਂ ਦੇ ਸਹੁਰੀ ਸੀਗਾ ਟੂਰਨਾਮੈਂਟ, ਤੇ ਸਹੁਰੀ ਜਦੋਂ ਨਾਲ ਟੀਮ ਦੇ ਚਲਿਆ ਗਿਆ, ਟੀਮ ਵਾਲੇ ਕਹਿੰਦੇ ਚੱਲ ਕੱਪੜੇ ਲਾਹ ਲਾ, ਭਲਾ ਖੇਡਣਾ ਭਲਾ ਨਹੀਂ। ਕਹਿੰਦੇ ਕੇਰਾਂ ਪਿੰਡ ਚ ਆਏ ਹੋ ਜੂ ਵੀ ਹੁਣ ਮੁੰਡਾ ਸੁਧਰ ਗਿਆ, ਖੇਡਣ ਲੱਗ। ਕਹਿੰਦਾ ਹਾਂ ਕੋਈ ਨਹੀਂ, ਲਾਹ ਤੇ ਕੱਪੜੇ, ਮਾਰੀ ਥਾਪੀ, ਗਰਾਊਂਡ 'ਚ ਟੇਕਿਆ ਮੱਥਾ, ਵੜ ਗਿਆ ਅੰਦਰ। ਹੁਣ ਉਹਨਾਂ ਨੇ ਕਿਹਾ ਕਿ ਨਹੀਂ ਖੇਡਣ ਆਇਆ। ਉਹ ਭਾਈ ਜਿਹੜਾ ਕਮੈਂਟਰੀ ਕਰਦਾ ਸੀਗਾ, ਜਦੋਂ ਭੱਜ ਕੇ ਜੇ ਗੇੜਾ ਨਹੀਂ ਦਿੰਦੇ ਹੁੰਦੇ ਆਏ, ਉਹਨੇ ਵੀ ਦਿੱਤਾ ਗੇੜਾ। ਜਦੋਂ ਗੇੜਾ ਦਿੱਤਾ, ਉਹ ਕਹਿੰਦਾ ਵੀ ਆ ਵਾਰਮ ਅਪ ਹੁੰਦੇ। ਉਹ ਕਮੈਂਟਰੀ ਵਾਲਾ ਕਹਿੰਦਾ ਹਲੋ ਹਾਂਜੀ, ਕਹਿੰਦਾ ਸਾਡੇ ਪਿੰਡ ਦੀ ਆਨ, ਸਾਡੇ ਪਿੰਡ ਦੀ ਸ਼ਾਨ, ਗੱਭਰੂ ਫਲਾਨਾ ਕਬੱਡੀ ਤੇ ਰੇਡ ਪਾਉਂਦਾ ਵੇਖਿਓ, ਅੱਜ ਆ ਗਿਆ ਪਿੰਡ ਦਾ ਪ੍ਰਾਹੁਣਾ, ਮਚਾ ਦੂ ਤਰਥੱਲੀ, ਉਹ ਬਾਜ ਆ, ਬਾਜ ਕਹਿੰਦੇ ਇਹਨੂੰ। ਉਹਦੇ ਹੁਣ ਡੌਲੇ ਫਰਕਣ ਲੱਗ ਗਏ, ਪਹਿਲਾਂ ਵਾਲੇ ਸੀਨ ਯਾਦ ਆ ਗਏ ਸਾਰੇ ਉਹਦੇ। ਹਾਂ ਮੈਂ ਆਏ ਸੀ, ਦੇਖੋ ਲਾ ਕੇ ਕੰਨਾਂ ਨੂੰ ਹੱਥ 'ਚ ਗੱਭਰੂ ਪਹਿਲੀ ਕਬੱਡੀ ਇਹੀ ਪਾਊ। ਨਾਲ ਦਿਆਂ ਨੇ ਫੜਿਆ, ਕਿੱਥੇ ਰਹਿੰਦਾ? ਉਹ ਕਹਿੰਦੇ ਤੂੰ ਬੋਲੀ ਜਾਣ ਦੇ ਇਹਨੂੰ, ਤੂੰ ਰਹਿ ਮਗਰ, ਅਸੀਂ ਜਾਂਦੇ। ਕਹਿੰਦਾ ਨਾ ਮੈਂ ਹੀ ਜਾਊਂ ਹੁਣ ਤਾਂ। ਜਦੋਂ ਤੁਰਿਆ ਉਧਰ ਨੂੰ, ਉਹਨੇ ਹੋਰ ਚੱਕ ਤਾ ਕਮੈਂਟਰੀ ਵਾਲੇ ਨੇ, ਦੇਖਿਓ ਕਿਵੇਂ ਵੱਜਦੀ ਥਾਪੀ, ਖੜਕਾ ਬਾਹਰ ਸੁਣੂ ਥਾਪੀ ਦਾ, ਗੱਭਰੂ ਦੀ ਥਾਪੀ ਦੇਖਿਓ। ਉਹ ਗੁੱਸੇ 'ਚ ਆ ਗਿਆ, ਉਹਨੇ ਟੇਕ ਕੇ ਮੱਥਾ ਮਾਰੀ ਥਾਪੀ, ਕਹਿੰਦਾ ਹਾਏ ਓਏ, ਉੱਥੇ ਹੀ ਡਿੱਗ ਪਿਆ। ਉਹ ਭੱਜੇ, ਕਹਿੰਦੇ ਕੀ ਹੋ ਗਿਆ, ਕੀ ਹੋ ਗਿਆ? ਕਹਿੰਦਾ ਕੜੱਲ ਚੜ੍ਹ ਗਈ। ਉਹਨਾਂ ਨੇ ਫਟਾਫਟ ਚੱਕਿਆ ਸਾਰਿਆਂ ਨੇ ਆ ਕੇ। ਹੁਣ ਸਹੁਰੇ ਉਹਦੇ ਪੂਰੇ ਉਹਦੇ ਵੀ ਸਾਡੀ ਬੇਇੱਜ਼ਤੀ ਕਰਾ ਲਿਆਂਦਾ ਚੱਕ ਕੇ, ਟੀਮ ਨੇ ਰੌਲਾ ਪਾ ਲਿਆ। ਉਹ ਕਹਿੰਦੇ ਨਾ ਜੀ, ਇਹ ਤਾਂ ਕਹਿੰਦੇ ਕਮੈਂਟਰੀ ਵਾਲੇ ਦਾ ਸਾਰਾ ਰੌਲਾ ਆ ਗਿਆ। ਕਹਿੰਦੇ ਕਿਉਂ ਆ ਕਿ ਇਹਨੇ ਜ਼ਿਆਦੇ ਫੂਕ ਚਕਾਈ ਆ, ਤਾਂ ਉਹਨੇ ਥਾਪੀ ਮਾਰੀ ਆ ਕਿ ਉਹਦੀ ਨਾੜ ਤੇ ਨਾੜ ਚੜ੍ਹ ਗਈ ਆ ਕਿ ਅਸੀਂ ਰੋਕਦੇ ਆ। ਉਹ ਕਹਿੰਦੇ ਯਾਰ ਇਹਨੂੰ ਨਹੀਂ ਪਤਾ ਵੀ ਖੇਡ ਨਹੀਂ ਸਕਦਾ ਅਜੇ, ਇਹ ਕਿਉਂ ਗਿਆ? ਉਹ ਲਾਡੀ ਕਹਿੰਦਾ ਤੁਸੀਂ ਸ਼ੁਕਰ ਕਰੋ, ਕਹਿੰਦਾ ਅਸੀਂ ਮੂਹਰੇ ਫੜਨ ਨੂੰ ਡਰੀ ਜਾਂਦੇ ਸੀ ਵੀ ਬੜੀ ਚੜ੍ਹਾਈ ਨਾਲ ਆ ਰਿਹਾ ਇਹ। ਕਹਿੰਦਾ ਉਹ ਥਾਪੀ ਇੰਨੇ ਜ਼ੋਰ ਨਾਲ ਮਾਰੀ, ਆਪ ਹੀ ਕੜੱਲ ਚੜ੍ਹਾ ਲਈ। ਉਹਨਾਂ ਕਿਹਾ ਹਜੇ ਕਹਿੰਦੇ ਮਹੀਨਾ ਦੋ ਮਹੀਨੇ ਖੁਰਾਕ ਖਾ ਤੂੰ, ਫੇਰ ਦੇਖਾਂਗੇ ਆਪਾਂ। ਕਮੈਂਟਰੀ ਵਾਲੇ ਨੂੰ ਕਹਿੰਦੇ ਇਹ ਨਹੀਂ ਬੋਲਣਾ ਕਿਸੇ ਨੂੰ ਕਹਿੰਦੇ।